ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਨੇ ਵੀ ਤਿਆਰੀ ਖਿੱਚ ਲਈ ਹੈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਆਪਣਾ ਕੈਂਡੀਡੇਟ ਐਲਾਨ ਦਿੱਤਾ ਹੈ। ਇਸ ਤੋਂ ਪਹਿਲਾਂ ਜਦੋਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਰਨਤਾਰਨ ਜਿਮਨੀ ਚੋਣਾਂ ਲਈ ਆਪਣਾ ਕੈਂਡੀਡੇਟ ਐਲਾਨਿਆ ਗਿਆ ਸੀ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਵੀ ਇਸ ਦੀ ਤਿਆਰੀ ਹੈ ਜਿਹੜੀ ਪੂਰੀ ਤਰ੍ਹਾਂ ਖਿੱਚ ਲਈ ਹੈ। ਤਾਂ ਦੱਸ ਦਈਏ ਕਿ ਤਰਨਤਾਰਨ ਜਿਮਨੀ ਚੋਣਾਂ ਦੇ ਲਈ ਦਰਅਸਲ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ, ਤਾਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਤਾਂ ਦੱਸ ਦਈਏ ਕਿ ਜਿੱਥੇ ਲੱਖਾਂ ਦਾ ਤੋਹਫਾ ਦੇਣ ਦੇ ਲਈ ਉਹ ਤਰਨਤਾਰਨ ਵਿਖੇ ਪਹੁੰਚੇ ਸੀ, ਤਾਂ ਉੱਥੇ ਹੀ ਉਹਨਾਂ ਨੇ ਤਰਨਤਾਰਨ ਜਿਮਨੀ ਚੋਣਾਂ ਲਈ ਆਮ ਆਦਮੀ ਪਾਰਟੀ ਦੇ ਲਈ ਦਰਅਸਲ ਕੈਂਡੀਡੇਟ ਨੂੰ ਨਾਮ ਐਲਾਨ ਕਰ ਦਿੱਤਾ। ਤਾਂ ਦੱਸ ਦਈਏ ਕਿ ਹਰਮੀਤ ਸਿੰਘ ਸੰਧੂ ਦਾ ਨਾਮ ਐਲਾਨਿਆ ਗਿਆ। ਇਸ ਤੋਂ ਪਹਿਲਾਂ ਹੀ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਦਰਅਸਲ ਹਲਕਾ ਇੰਚਾਰਜ ਐਲਾਨ ਦਿੱਤਾ ਗਿਆ ਸੀ। ਤਾਂ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹਨਾਂ ਦੇ ਸਿਰ ਦੇ ਉੱਤੇ ਰੱਖੀ ਸੀ ਔਰ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਤਰਨਤਾਰਨ ਜਿਮਨੀ ਚੋਣਾਂ ਦੇ ਲਈ ਉਮੀਦਵਾਰ ਦੇ ਵਜੋਂ ਉਹਨਾਂ ਦਾ ਨਾਮ ਐਲਾਨਿਆ ਗਿਆ। ਤਾਂ ਜਿੱਥੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੈਂਡੀਡੇਟ ਦੇ ਨਾਮ ਪਹਿਲਾਂ ਤੋਂ ਹੀ ਅਨਾਉਂਸ ਹੋ ਚੁੱਕੇ ਸੀ, ਹੁਣ ਆਮ ਆਦਮੀ ਪਾਰਟੀ ਨੇ ਵੀ ਤਿਆਰੀ ਖਿੱਚ ਲਈ ਹੈ ਅਤੇ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ। ਤਾਂ ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਉਹ ਸੀਟ ਹੈ ਜਿਹੜੀ ਖਾਲੀ ਰਹਿ ਗਈ ਸੀ। ਤਾਂ ਦੱਸ ਦਈਏ ਕਿ ਤਰਨਤਾਰਨ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਉਸ ਤੋਂ ਬਾਅਦ ਤਰਨਤਾਰਨ ਦੀ ਜਿਹੜੀ ਸੀਟ ਹੈ ਉਹ ਖਾਲੀ ਹੋਈ ਸੀ। ਤਾਂ ਇਸ ਕਰਕੇ ਚੋਣਾਂ ਨੇ ਜਿਹੜੀਆਂ ਮੁੜ ਤੋਂ ਕਰਵਾਈਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੇ ਵੱਲੋਂ ਆਪਣੇ ਕੈਂਡੀਡੇਟਸ ਦੇ ਨਾਮ ਅਨਾਉਂਸ ਕੀਤੇ ਜਾ ਚੁੱਕੇ ਨੇ। ਉਸ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਹੈ ਜਿਹੜਾ, ਉਹਨਾਂ ਨੇ ਵੀ ਆਪਣਾ ਕੈਂਡੀਡੇਟ ਐਲਾਨ ਦਿੱਤਾ ਹੈ।
ਕਿ ਉਹ ਪਤਾ ਨਹੀਂ ਕਿੱਥੋਂ ਲਿਆ ਕੇ ਕੋਈ ਕੈਂਡੀਡੇਟ ਦੇਤਾ। ਕਾਂਗਰਸ ਵਾਲਿਆਂ ਦਾ ਹਜੇ ਪੱਕਾ ਨਹੀਂ ਪਤਾ ਕਦੋਂ ਕਰਨਗੇ, ਸ਼ੁਰੂ ਕਰਨਗੇ, ਪਰ ਸਾਡਾ ਤਾਂ ਸਿੱਧਾ ਜਿਹਾ ਕੰਮ ਹੈ। ਅਸੀਂ ਤਾਂ ਆਮ ਲੋਕਾਂ ਚੋਂ, ਆਮ ਬੰਦਿਆਂ ਚੋਂ ਹੀ, ਇਲਾਕੇ ਚੋਂ ਹੀ, ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ, ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ। ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ।
ਕੋਈ ਕਮੀ ਨਹੀਂ ਆਉਣ ਦੇਵਾਂਗੇ। ਸੋ ਹਰਮੀਤ ਜੀ, ਮਿਹਨਤ ਕਰੋ, ਲੋਕਾਂ ਕੋਲੇ ਘਰ ਘਰ ਜਾ ਕੇ ਪ੍ਰਚਾਰ ਕਰੋ, ਕਿਉਂਕਿ ਪਬਲਿਕ ਹੈ ਜੀ। ਦੇਖੋ, ਇੱਕ ਜੇ ਆਪਾਂ ਵਿਆਹ ਦਾ ਕਾਰਡ ਦੇ ਦਈਏ ਨਾ, ਵਿਆਹ ਦਾ ਕਾਰਡ ਦਿੱਤੇ ਤੇ ਲੋਕ ਆਉਂਦੇ ਨਹੀਂ, ਕਹਿੰਦੇ ਨਾਲ ਫੋਨ ਨਹੀਂ ਕੀਤਾ। ਕਾਰਡ ਤਾਂ ਦਿੱਤਾ ਪਰ ਨਾਲ ਫੋਨ ਨਹੀਂ ਕੀਤਾ। ਇਸ ਕਰਕੇ ਜਿੰਨੀ ਵਾਰ ਵੀ ਬੁਲਾਇਆ ਲੋਕਾਂ ਨੇ ਪਿੰਡਾਂ 'ਚ, ਉੱਥੇ ਜਾਓ, ਉਹਨਾਂ ਨੂੰ ਪਿਆਰ ਨਾਲ ਸੱਦਾ ਦਿਓ ਕਿ ਆਜੋ ਆਪਾਂ ਤਰਨਤਾਰਨ ਨੂੰ ਇੱਕ ਖੁਸ਼ਹਾਲ ਇਲਾਕਾ ਬਣਾਈਏ। ਬਾਰਡਰ ਦਾ ਏਰੀਆ ਪਹਿਲਾਂ ਹੀ ਬਹੁਤ ਮਾਰਾਂ ਝੱਲੀਆਂ ਹੋਈਆਂ ਨੇ। ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਬਣੂਗਾ। ਇੱਥੇ ਇੰਡਸਟਰੀ ਵੀ ਇੱਥੇ ਆਊਗੀ। ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਰ ਅੱਗੇ ਲੈ ਜਾਓ ਜੀ, ਤਾਰ ਹੀ 3-3 ਕਿਲੋਮੀਟਰ ਇੱਧਰ ਹੈ। ਇੰਟਰਨੈਸ਼ਨਲ ਰੂਲ ਹੈ 150 ਮੀਟਰ ਦਾ, ਤੁਸੀਂ 200 ਮੀਟਰ ਤੇ ਲਾ ਲਓ, ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ। ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ, ਬੀਐਸਐਫ ਨਾਲ ਜਾਂਦੀ ਹੈ, ਬੀਐਸਐਫ ਦਾ ਟਾਈਮ ਬਚੂਗਾ। ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ, ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਸੋ ਕੋਈ ਨਹੀਂ, ਕੋਈ ਨਹੀਂ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਇਹ ਇੱਕ ਤਾਂ ਨਾ ਇਹ ਕੰਮ ਨਾ ਸ਼ੁਰੂ ਕਰੋ, ਆਰਾਮ ਨਾਲ ਆ ਜਾਓ, ਆਰਾਮ ਨਾਲ ਆ ਜਾਓ, ਮੈਂ ਕਿਹੜਾ ਮਨਾ ਕਰਦਾ, ਆਰਾਮ ਨਾਲ ਲੈ ਆਓ। ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬਜ਼ੁਰਗ ਨੇ, ਕੋਈ ਮੰਗ ਪੱਤਰ ਹੈ, ਕੋਈ ਨਾ ਕੋਈ ਦੁੱਖ ਹੀ ਹੋਊਗਾ, ਕੋਈ ਪੁਰਾਣੀਆਂ ਸਰਕਾਰਾਂ ਦੇ ਸਿਆਪੇ ਪਾਏ ਹੋਣਗੇ, ਪੜ੍ਹ ਲੈਂਦੇ ਆ, ਕੋਈ ਗੱਲ ਨਹੀਂ। ਉਹ ਤਾਂ ਪਾ ਕੇ ਹੀ ਸਿਆਪੇ ਗਏ ਆ, ਉਹਨਾਂ ਕੋਲ ਹੋਊ ਤਾਂ ਹੁਣ ਕੁਝ ਹੈ ਹੀ ਨਹੀਂ, ਠੀਕ ਹੈ ਨਾ? ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਹਰਮੀਤ ਸੰਧੂ ਹੋਰਾਂ ਦੇ ਨਾਂ ਤੇ। ਔਰ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਗੇ ਨਾਲ ਆਵਾਂਗੇ, ਜਿੱਥੇ ਬੁਲਾਉਣਗੇ ਨਾਲ ਆਵਾਂਗੇ। ਸਾਡੇ ਲਾਇਕ ਸੇਵਾ ਜਿੰਨਾ ਵੀ ਹੋਇਆ ਮਿਹਨਤ ਕਰਾਂਗੇ, ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ ਤੇ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਮਿਲ ਰਿਹਾ ਹੈ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਹੈ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ, ਠੀਕ ਹੈ ਨਾ, ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ ਘਰ ਤੱਕ ਹੋਣ, ਚੁੱਲ੍ਹਿਆਂ ਤੱਕ ਅੱਗਾਂ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ, ਉਹ ਅੱਗਾਂ ਨਾ ਬੁਝ ਸਕਣ, ਨੌਕਰੀਆਂ ਮਿਲਣ, ਤਰੱਕੀਆਂ ਹੋਣ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਿਉਂਦੇ ਵਸਦੇ ਰਹੋ। ਇੰਨੀ ਭਾਰੀ ਗਿਣਤੀ ਤੁਸੀਂ ਆਏ ਔਰ ਸਕੂਨ ਨਾਲ ਮੈਨੂੰ ਸੁਣਿਆ ਤੇ ਮੈਂ ਤੁਹਾਡਾ ਰਿਣੀ ਰਹੂੰਗਾ ਹਮੇਸ਼ਾ। ਜਿੰਨਾ ਕਰਜ਼ਾ ਤੁਸੀਂ ਮੇਰੇ ਸਿਰ ਚੜਾਇਆ, ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹਿੰਦਾ ਰਹਾਂ ਤਾਂ ਵੀ ਕਈ ਜਨਮ ਲੈਣੇ ਪੈਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ।
ਬਹੁਤ ਬਹੁਤ ਧੰਨਵਾਦ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਤਰਨਤਾਰਨ ਦੀ ਧਰਤੀ ਨੂੰ ਅੱਜ ਵੱਡੇ ਗੱਫੇ ਜਿਹੜੇ ਦਿੱਤੇ ਆ। ਹੁਣ ਤਰਨਤਾਰਨ ਵੱਲੋਂ ਸਨਮਾਨ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਉਹ ਦਿੱਤਾ ਜਾ ਰਿਹਾ ਹੈ। ਹਰਮੀਤ ਸਿੰਘ ਜੀ ਸੰਧੂ, ਇੰਚਾਰਜ ਹਲਕਾ ਤਰਨਤਾਰਨ, ਲਾਲਜੀਤ ਸਿੰਘ ਜੀ ਭੁੱਲਰ, ਉਹ ਸਨਮਾਨ ਦੇ ਰਹੇ ਨੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰਿਆਂ ਵਾਸਤੇ ਲੰਗਰ ਜਿਹੜਾ ਹੈ ਉਹ ਸਟੇਜ ਦੇ ਸੱਜੇ ਹੱਥ ਤਿਆਰ ਹੈ, ਤੁਸੀਂ ਲੰਗਰ ਛਕ ਕੇ ਫਿਰ ਜਾਣਾ ਹੈ। ਬੜਾ ਲੰਮਾ ਸਮਾਂ ਤੁਸੀਂ ਅੱਜ ਦਿੱਤਾ ਹੈ, ਗਰਮੀ ਦੇ ਵਿੱਚ ਤੁਸੀਂ ਬੈਠੇ ਰਹੇ, ਲਗਭਗ 3 ਘੰਟੇ ਤੁਸੀਂ ਮੁੱਖ ਮੰਤਰੀ ਸਾਹਿਬ ਜੀ ਦਾ ਇੰਤਜ਼ਾਰ ਕੀਤਾ, ਉਹਨਾਂ ਨੇ ਸੁਣਿਆ। ਤੁਹਾਡਾ ਆਇਆਂ ਦਾ ਧੰਨਵਾਦ ਹੈ। ਪ੍ਰਸ਼ਾਦਾ ਛਕ ਕੇ ਤੇ ਫਿਰ ਤੁਸੀਂ ਘਰਾਂ ਨੂੰ ਜਾਣਾ। ਬਹੁਤ ਬਹੁਤ ਧੰਨਵਾਦ।